ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਵੀਡੀਓ ਦੀ ਸ਼ੁਰੂਆਤ ਫਿਰ ਤੇ ਚੱਲੇ ਆਂ ਖਾੜੇ ਨੂੰ। ਤੇ ਆਇਆ ਸੀ ਕਾਕਾ ਰਾਜਸਥਾਨ ਤੋਂ ਤੇ ਨਾਲ ਫੈਮਿਲੀ ਸੀਗੀ ਤੇ ਚੱਲੇ ਆਂ ਅਸੀਂ ਖਾੜੇ ਨੂੰ। ਤੇ ਮੈਂਬਰ ਸਾਡੇ ਦੇਖ ਸਕਦੇ ਆ ਕਿਹੜੇ ਕਿਹੜੇ ਆ। ਤੇ ਸੈਦ ਸਾਹਿਬ ਹੋਣੀ ਕਰਦੇ ਹੈਲਤਾਂ ਤੇ ਇਹਨਾਂ ਨੂੰ ਲੈ ਕੇ ਚੱਲੇ ਆਂ ਖਾੜੇ ਤੇ ਉੱਥੇ ਬੀਜਣੀ ਅੱਜ ਕਣਕ। ਤੇ ਕੱਲ੍ਹ ਝੋਨੇ ਦਾ ਕੰਮ ਬਾਸਮਤੀ ਵਾਲਾ ਵੀ ਹੋ ਗਿਆ ਖਤਮ। ਤੇ ਧੁੰਦ ਜੀ ਅੱਜ ਹੀ ਤਾਂ ਚੱਕੀ ਗਈ ਭੋਰਾ, ਰਾਤ ਤਾਂ ਬਹੁਤ ਜ਼ਿਆਦਾ ਸੀ। ਰਾਤ ਮੰਡੀ 'ਚ ਮੇਸੀ ਨੂੰ ਛੱਡ ਕੇ ਆਂਦਾ ਖਾੜੇ ਤੇ ਮੇਰਾ 1.5 ਘੰਟਾ ਜਾਣ ਨੂੰ ਲੱਗਿਆ, ਡੇਢ ਹੀ ਆਉਣ ਨੂੰ ਲੱਗਿਆ ਖਾੜਿਓਂ ਚੀਮ ਨੇ। ਚਲ ਉੱਚਾ ਜਿਹਾ ਤਾਂ ਹੋ ਗਿਆ। ਕੱਲ੍ਹ ਤਾਂ ਸੂਰਜ ਨਿਕਲਿਆ ਹੀ ਨਹੀਂ, ਅੱਜ ਦੇਖੋ ਨਿਕਲਦਾ ਕਿ ਨਹੀਂ। ਹੋਰ ਫਿਰ ਕਿੰਨੀ ਛੁੱਟੀ ਆ ਹੁਣ?
ਬਸ ਦੋ ਕੁ ਦਿਨ ਹੋਰ ਆ ਵੀਰੇ।
ਕਿੰਨੇ ਦਿਨ ਹੋ ਗਏ?
ਹੋ ਗਿਆ, ਹਫ਼ਤਾ ਹੋ ਗਿਆ।
ਮੈਨੂੰ ਐਤਵਾਰ ਨੂੰ ਹਫ਼ਤਾ ਹੋਣਾ।
ਹੈਂ? ਹਾਂ। ਤੂੰ ਬਾਅਦ ਚ ਜਾ ਵੜੀਂ।
ਆਹੋ। ਬਾਅਦ ਚ।
ਆ ਦਵਾਈ ਚੱਕ ਲਈ ਕਣਕ ਵਾਲੀ। ਮੇਸੀ ਲੈ ਆਇਆ ਇੱਧਰ ਬੀਜ ਤੇਰੇ 12-32-16 ਪਾਉਣਾ ਆਪਾਂ ਇਹਨੂੰ। ਤੇ ਪੈਲੀ ਕਰਤੀ ਪਾਲੀ ਨੇ ਤਿਆਰ ਕੱਲ੍ਹ। ਤੇ ਇਹ ਤੇ ਸੁਹਾਗਾ ਮਾਰਿਆ ਨਹੀਂ ਗਿਆ ਮੂਹਰੇ, ਇੱਥੇ ਤਾਈਂ ਮਾਰਿਆ ਇਹਨੇ, ਆਹ ਪੋਲੀ ਛੱਡਤੀ ਤੇ ਇਹ ਜੰਮ ਜਾਂਦੀ ਥੋੜ੍ਹੀ ਜਿਹੀ ਇੱਧਰੋਂ ਕੋਠੀ ਕੋਲੋਂ। ਤੇ ਬਾਕੀ ਦੇਖਦੇ ਆ ਚਲਾ ਕੇ ਕੰਮ ਕਿਵੇਂ ਮਿੱਟੀ ਮੁੱਟੀ ਲੱਗਦੀ ਐ। ਪਰੇ ਹੋ ਜਾਓ, ਉੱਤੇ ਚੜ੍ਹ ਜੂ। ਆਲੂ ਧੂਏਂ ਦੇ ਕਰਕੇ ਥੋੜ੍ਹੇ ਜਿਹੇ ਹੋਰ ਹੀ ਮਰੌਂਡੇ ਜਿਹੇ ਹੋਏ ਪਏ ਆ, ਕਿਉਂਕਿ ਧੁੱਪ ਨਹੀਂ ਲੱਗਦੀ। ਤੇ ਬਾਕੀ ਫਿਰ ਸਪਰੇਅ ਭਾਲਣਗੇ ਹੁਣ ਥੋੜ੍ਹੀ ਜਿਹੀ। ਤੇ ਕਿਉਂਕਿ ਜਿੰਨਾ ਟਾਈਮ ਧੁੱਪ ਨਹੀਂ ਲੱਗਦੀ, ਓਨਾ ਟਾਈਮ ਐਂ ਲੱਗਣਾ ਜਿਵੇਂ ਆਲੂਆਂ 'ਚ ਵਾਇਰਸ ਹੁੰਦਾ ਵਾ। ਤੇ ਬਾਕੀ ਪਾਲੀ ਲੱਗਾ ਹੋਇਆ ਵਾਹੁਣ ਤਵੀਆਂ ਨਾਲ, ਖਿਲਾਰਤੀ ਪੈਲੀ। ਘੇਰੇ ਪੱਟ ਦਿੰਦੀ ਆ ਪੂਰਾ। ਪਹਿਲਾਂ ਤਾਂ ਮਿਸਤਰੀ ਕੋਲੇ ਆਉਂਦਾ ਪੈਂਦਾ ਸਾਨੂੰ ਮੱਥਾ ਟੇਕਣ, ਪਤਾ ਨਹੀਂ ਕੀ। ਮਿਸਤਰੀ, ਤੂੰ ਸਾਡੇ ਕੋਲੇ ਆ ਜਾਇਆ ਕਰ। ਹੈਂ? ਚੱਕਰ ਕੀ ਆ? ਜਿਹੜੀ ਆਹ ਵੱਡੀ ਆ ਗਰਾਰੀ ਰੇਹ ਵਾਲੀ, ਇਹ ਸਲਿੱਪ ਕਰ ਜਾਂਦਾ ਨਟ। ਪਿਛਲੇ ਵਾਰੀ ਇਹਨੇ ਦੋ ਵਾਰੀ ਤੰਗ ਕੀਤਾ ਇਹਨੇ। ਜੇ ਨਾ ਖਿਆਲ ਕਰੀਏ ਤੇ ਰੇਹ ਪੈਣਾ ਹੀ ਨਹੀਂ, ਐਂ ਲੱਗਦਾ ਮਸ਼ੀਨ ਘੁੰਮੀ ਜਾਂਦੀ ਐ। ਇਹਨੂੰ ਮੈਂ ਕਿਹਾ ਮਾੜੀ ਟੋਚੀ ਲਾ ਦਿੰਦੇ ਆ। ਹਜੇ ਤਾਂ ਆਪਾਂ ਨੂੰ ਲੋੜ ਨਹੀਂ ਪਈ ਇਹਦੀ ਰਿਪੇਅਰ ਦੀ, ਜਦੋਂ ਪਈ ਉਦੋਂ ਦੇਖ ਲਾਂਗੇ।
چیک نٹ ہو گیا۔ دیکھ تاں ہتھ لا کے، گرم تاں نہیں؟ ہیں؟ تتا وا؟ ایہہ تے نٹ وی کس دے ہن ماڑا جیہا اک لبھ کے۔ میرے کول ہیگا، اوہدی ڈھمری ہے نہیں۔ نٹ تاں ہیگا بریک جیہا اک۔ جیہڑا ایتھے کسیا سی، اوہ ٹوپی لے کے ڈگ پئی اوتھے۔ آئیں کھچتا نا میں ایہہ زور نال۔ میسی لگیا ٹریٹمنٹ کرن تے لگیا ایہنوں کنک نوں دوائی لاؤن سکی۔ ایہی جھونے چ لاؤنا ہوندا توں اودوں، چڑھے چ ڈبونا جدوں۔ ایہہ کم سوکھا گلی نالوں نا، اوہ سلھی ہو جاندی مشین چ، تردی نہیں۔ تے ایدھر سہاگا مار کے کرتا کم سیٹ۔ اوہ کہندا جمدی آ پالی، کہندا پیر نئیں۔ میں کہیا ایہہ کیہڑا آلوآں والی آ، ایہہ تاں پھالیاں نے پٹ لینی ہوندی آ اونی کو تاں۔ ایہناں جے پول نا، فیر موہرلا ٹائر نہیں چلدا، بی نہیں صحیح پیندا مڑ کے۔ تے ایہہ ہیگی اپنی 303۔ چھان لئی سی ودھیا، گریڈ ہو گیا پورا۔
50 کلو کڈھیا۔
تے اوہدی 303، اوہ 327 بیج دیندے اودھر۔ 2 کلے لگ جو پتا۔ پچھلے سال ایہہ چ لایا سی آپاں، الٹاواں پھیر کر کے ڈگ جے پئی سی۔ تے دانا تاں اکو جیہا وچ ہیگا تیرا، مریا جیہا ماڑا موٹا، پر خاص نہیں گا۔ ہیں؟ چل جوگا۔ کنیاں پڑیاں وا ساریاں؟
چھ ہیگا۔
50 کلو دا وا؟
45 کلو ہے تاں۔
کی بی؟ تے پڑی؟
پڑی اک۔
50 کلو دی؟ 40 کلو دی ہونی آ ایہہ۔
کی؟
پڑی۔
40۔ ہاں، 40 کلو کا۔ تھوڑا جیہا 19-20 ہے۔
چلو، کوئی چکر نہیں ہیگا۔ باہلے تاں کہندے وہم کردے آ، کہندے اسیں تاں ڈرم چ وی بیج دیندے، بہت ودھیا ہوندی اے۔ کیونکہ ایہہ تاں ضروری اے نا، جیویں اوہ پولیو دا ٹیکا لگدا وا۔ نہیں سمجھیا؟ ہاں، ادھی تاں تیرے ہتھاں نوں لگ جانی اے، تے میں کہندا پائی آ پائیا ودھ لاؤنی چاہیدی اے فیر، ادھی تاں ایہنوں لگ جانی اے۔
لگ جانا۔
سپرنٹ بس سودھن لئی آ، اڈو اڈی لائی جاندے، کوئی گلابی جیہی لا دیندا، کوئی ہری لا دیندا۔ سپرنٹ۔
سالٹ مگر۔
ہیں؟
سالٹ آ۔
ہاں، توں لاؤندا نہیں گا؟
میں دوجی لاؤندا اوہ۔ اس لئی۔ ہیں، نہیں، نہیں، اوہ۔
اور ایکسل لا دیندے، کوئی لا لو تسیں، بس صحیح اے۔ من سمجھایا جاندا۔ پیندا فرق اے، وڈھن تے جا کے پینا ایہہ چیزاں دا۔
اودوں جیہڑا اوہ کانگے دی ہوندا ہے نا۔
ہاں، اوہ جدوں پیندی آ، اوہ دسدی آ فیر۔ چل چلاؤ کم، پاؤ ایہنوں۔
ਦਵਾਈ ਲੱਗ ਗਈ ਸਾਰੀ ਕਣਕ ਨੂੰ ਹੁਣ? ਵਿੱਚ ਵਿੱਚ ਦਾਣੇ ਤਾਂ ਐਂ ਲੱਗਦੇ ਆ ਜਿਵੇਂ ਘੱਟ ਹੁੰਦੀ ਆ। ਹਾਂ, ਬਾਕੀ ਖੇਤ ਵੀ ਬਣ ਗਿਆ ਪੂਰਾ ਐਨ, ਹੈ ਨਹੀਂ ਡਲੀ ਡੁਲੀ, ਪੂਰੀ ਭੁਰਦੀ ਆ ਮਿੱਟੀ। ਦੇਖ ਸਕਦੇ ਆ ਕਿਵੇਂ ਜਿਹੜੀ ਮਗਰ ਗਾਡਰੀ ਲੱਗੀ ਆ ਤੇ ਡਾਕਰ ਪੈਲੀ ਆ ਪੂਰੀ ਇਹ। ਤੇ ਅਲਟਾਵੇਂ ਨੇ ਜਾਣੀ ਪੂਰਾ ਸਾਥ ਦਿੱਤਾ ਤੇ ਤਵੀਆਂ ਨੇ ਖਿਲਾਰ ਕੇ ਰੱਖਤੀ ਪੈਲੀ ਪੂਰੀ। ਲੱਗਦਾ ਵੀ ਸੂਰਜ ਜਿਹਾ ਨਿਕਲੂਗਾ ਅੱਜ ਫੇਰ, ਘਸਮਸਾ ਜਿਹਾ ਹੀ ਆ। ਤੇ ਬਾਕੀ ਰੇਹ ਪਾਉਣਾ ਆਪਾਂ NPK 12-32-16 ਤੇ ਕੁਆਂਟਲ ਤੇ ਮਸ਼ੀਨ ਬੰਨ੍ਹੀ ਆ, 19-21 ਵੱਧ ਪੈ ਸਕਦਾ ਪਰ ਘੱਟ ਨਹੀਂ ਪੈਣਾ। ਤੇ ਚਲਾਉਂਦੇ ਆ ਕੰਮ ਫਿਰ, ਡੰਡਾ ਡੁੰਡਾ ਕਰਤਾ ਸੈੱਟ ਗੇੜਾ ਲਾ ਕੇ। ਰੇਹ ਵੀ ਹੋ ਗਿਆ ਸੈੱਟ ਆਪਣਾ, ਕੁਆਂਟਲ ਤੇ ਰੇਹ ਆ ਤੇ 1 ਕੁਆਂਟਲ 10 ਕਿਲੋ ਤੇ ਪਾਇਆ ਇਹਨੇ, ਤਕਰੀਬਨ ਅੱਧਾ ਕੁ ਕਿੱਲਾ ਬੀਜਿਆ ਆਪਾਂ। ਤੇ ਬਾਕੀ ਜਦੋਂ ਵੱਡਾ ਘੇਰਾ ਇਹ 'ਚ ਇਹਨੇ ਘਟਾ ਦੇਣਾ ਥੋੜ੍ਹਾ ਜਿਹਾ, ਕੁਆਂਟਲ ਤੇ ਆ ਜਾਣਾ ਇਹ। ਤੇ ਬੀਜ ਆਪਣਾ ਪਿਆ ਵਾ, 42 ਕੁ ਕਿੱਲੇ ਦੀ ਐਵਰੇਜ ਪੈਣੀ ਚਾਹੀਦੀ ਹੈ ਜਿੰਨਾ ਕੁ ਹੁਣ ਪਿਆ ਵਾ। ਬਾਕੀ ਵੱਡੇ ਘੇਰੇ 'ਚ ਪਤਾ ਲੱਗੂ ਕਿੰਨਾ ਪਾਉਂਦੀ ਆ। ਆਪਣੀ ਮਸ਼ੀਨ ਆ ਜਿਹੜੀ ਇਹ ਸਮਰਾਲੇ ਵਾਲੀ, ਬਾਹਲੀ ਹਿਲਾਉਣੀ ਹਿਲਾਣੀ ਨਹੀਂ ਪੈਂਦੀ। ਨੰਬਰ ਜਿਹੇ ਇਹਦੇ ਉੱਥੇ ਕੁ ਚੱਲਦੇ ਆ ਤਕਰੀਬਨ, ਜਿੱਥੇ ਆਪਣੇ ਉੱਤੇ ਨਿਸ਼ਾਨੀਆਂ ਜਿਹੀਆਂ ਲਾਈਆਂ ਹੋਈਆਂ ਲਿਖ ਕੇ। ਇਹ ਕੰਮ ਵਧੀਆ ਚੱਲ ਪਿਆ। ਧੁੱਪ ਵੀ ਨਿਕਲੇ ਮਾੜੀ ਜਿਹੀ, ਮੂੰਹ ਜਿਹਾ ਪੈਲੀ ਦਾ ਭੁਰਨ ਲੱਗ ਗਿਆ ਤੇ ਪੈਲੀ ਵੈਸੇ ਵਧੀਆ ਬਣੀ ਆ। ਤੇ ਇੱਥੇ ਪਰਾਲੀ ਜਿਹੀ ਝਾਕਦੀ ਆ ਸਿਰਿਆਂ ਜਿਹਿਆਂ ਤੇ, ਤੇ ਵਿੱਚ ਨੂੰ ਵਧੀਆ ਹੋਣੀ ਆ। ਸੁਹਾਗਾ ਮਾਰਿਆ ਆਪਾਂ ਇੱਕ ਵਾਰੀ, ਤਵੀਆਂ ਨਾਲ ਕੇਰਾਂ ਵਾਹੀ ਸੀ ਇਹ, ਤੇ ਉਦੋਂ ਬਾਅਦ ਸੁਹਾਗਾ ਮਾਰ ਕੇ ਰੂਟਾਵੇਟਰ ਨਾਲ ਵਾਹਤੀ, ਤੇ ਉਦੋਂ ਬਾਅਦ ਕੇਰਾਂ ਸੁਹਾਗਾ ਮਾਰਤਾ ਤੇ ਪੂਰੀ ਬਣਾਤੀ ਐ ਪੈਲੀ, ਆਲੂ ਵਾਲੀ ਹੁੰਦੀ ਐ ਜਿਵੇਂ। ਤੇ ਬਾਕੀ ਬੀਜਤੀ ਆ ਡਰਿੱਲ ਨਾਲ। ਪੁਰਾਣਾ ਕਲਚਰ ਆਪਣਾ ਜਿਹੜਾ ਇਹ, ਉਦਾਂ ਹੀ ਬੀਜੀ ਆ ਵਾਹ ਕੇ ਪੂਰੀ। ਤੇ ਕਹਾਵਤ ਉਹ ਜਿਵੇਂ ਆਪਾਂ ਕਹਿ ਦਿੰਦੇ ਆ ਬਈ ਦੱਬ ਕੇ ਵਾਹ ਤੇ ਰੱਜ ਕੇ ਖਾ, ਤੇ ਉਹ ਗੱਲ ਕਰਤੀ ਆਪਾਂ ਪੂਰੀ। ਤੇ ਬਾਕੀ ਅੱਗੇ ਕਿਸਮਤ ਆ ਕਿਵੇਂ ਨਿਕਲਦੀ ਆ। ਤੇ ਅੱਗੇ ਤਾਂ ਵੈਸੇ ਵਧੀਆ ਹੀ ਨਿਕਲਦੀ ਆਪਣੀ ਹਰ ਸਾਲ। ਤੇ ਆਪਾਂ ਨੀ ਪੰਗਾ ਲਿਆ ਸੁਪਰ ਸੀਡਰ ਦਾ ਹਜੇ ਤੱਕ। ਤੇ ਆਪਾਂ ਬੀਜਦੇ ਆ ਇਦਾਂ ਹੀ ਗੱਠਾਂ ਚੁਕਾ ਕੇ। ਤੇ ਬਥੇਰੀ ਪਰਾਲੀ ਰਹਿ ਜਾਂਦੀ ਆ ਵਿੱਚ, ਉਹ ਕਹਿੰਦਾ ਤੱਤ ਘਟ ਜਾਂਦੇ ਆ ਪੈਲੀ ਦੇ, ਫਲਾਨਾ ਹੋ ਜਾਂਦਾ, ਇਹ ਹੋ ਜਾਂਦਾ। ਤੇ ਪਰ ਆਪਾਂ ਨੂੰ 4-5 ਸਾਲ ਹੋ ਗਏ ਇਦਾਂ ਹੀ ਕੰਮ ਚਲਾਉਂਦਿਆਂ ਨੂੰ, ਤੇ ਵਧੀਆ ਨਿਕਲਦੀ ਆ ਪੂਰੀ। ਤੇ ਕੋਈ ਆਲੂਆਂ ਨੂੰ ਪ੍ਰੋਬਲਮ ਨਹੀਂ ਆਉਂਦੀ ਪਰਾਲੀ ਚੱਕਿਆਂ ਤੋਂ। ਪਹਿਲਾਂ ਇੱਕ ਸਾਲ ਲੱਗਿਆ ਸੀ, ਭੁਲੇਖਾ ਜਿਹਾ ਸੀ ਵੀ ਵਾਇਰਸ ਪੈਂਦਾ ਆਲੂਆਂ ਨੂੰ, ਤੇ ਪਰ ਉਦੋਂ ਬਾਅਦ ਆਪਾਂ ਫੇਰ ਬੀਜਦੇ ਆਏ ਆ ਤੇ ਕੋਈ ਪ੍ਰੋਬਲਮ ਨਹੀਂ ਆਈ ਆਲੂਆਂ ਨੂੰ ਵੀ। ਵੀ ਪਰਾਲੀ ਚੱਕਣ ਨਾਲ ਕਹਿੰਦੇ ਵੀ ਵਾਇਰਸ ਆਉਣ ਦਾ ਡਰ ਰਹਿੰਦਾ ਆਲੂਆਂ ਨੂੰ, ਕਿਉਂਕਿ ਆਲੂ ਆ ਜਿਹੜੇ ਮੌਸਮ ਤੇ ਨਿਰਭਰ ਆ ਪੂਰੇ। ਤੇ ਠੰਡ ਘੱਟ ਪੈ ਗਈ, ਠੰਡ ਵੱਧ ਪੈ ਗਈ। ਤੇ ਬਾਕੀ ਚਲੋ ਕੰਮ ਖਿੱਚਦਾ ਫਿਰ ਅੱਜ ਕਣਕ ਦਾ। ਆ ਪਾਲੀ ਆ ਅਖਾੜੇ ਵਾਲਾ ਤੇ ਖਿੱਚੀ ਆਉਂਦਾ ਕੰਮ ਪ੍ਰਸ਼ਾਦੇ ਪਾਣੀ ਦਾ। ਤੇ ਕੌਲੀ ਤਾਂ ਲੈ ਲਾ, ਪੂਰਾ ਪੈ ਤਾਂ ਜਾਵੇ।
ਜਗੜ ਭੁੱਲੇ ਭਾਈ।
ਇੰਨਾ ਖਿਆਲ ਕਰਦਾ ਤੂੰ, ਭਾਰ ਪਤਾ ਨਹੀਂ ਤੇਰਾ ਕਿਵੇਂ ਵਧੀ ਜਾਂਦਾ ਵਾ। ਖਾਨਾ ਤੇ ਤੂੰ ਪੂਰਾ ਦੇ ਲਾ, ਢੱਕਣ 'ਚ ਪਾਈ ਫਿਰਦਾ ਹੁਣ।
ਸਵੇਰੇ ਜੇ ਲੈ ਗਿਆ ਹੈਗਾ ਮਨੋਜ ਹੋਣਾਂ।
ਹੈਂ?
ਤੂੰ ਕੌਲੀ ਭੇਜ ਨਕਲ ਹੋ।
ਕੀ? ਵੀ ਇਹ ਢੱਕਣ ਮੈਂ ਕਿਹਾ।
ਕੌਲੀ ਵੀ ਨੇ।
ਕੌਲੀ ਵੀ ਨੇ, ਉਹ ਵਾਲਾ ਹੈ ਨਾ।
तो वो
ਰੋਟੀ ਖਾ ਕੇ ਚਲਾਤਾ ਕੰਮ ਫੇਰ। ਤੇ ਮਾੜੀ ਜਿਹੀ ਧੁੱਪ ਨਿਕਲੀ ਸੀਗੀ, ਨਾਲ ਹੀ ਅੱਗ ਉੱਗ ਲਾ ਕੇ ਕਰਤਾ ਕੰਮ ਜਾਮ। ਤੇ ਅੱਖਾਂ 'ਚ ਲੜਨ ਲੱਗ ਗਿਆ ਧੂੰਆਂ ਜਿਹਾ। ਤੇ ਦੇਖਦੇ ਆ ਬਾਕੀ ਹੁਣ ਕਿੰਨਾ ਕੁ ਕੰਮ ਖਿੱਚਿਆ ਜਾਂਦਾ। 2 ਕਿੱਲੇ ਉਧਰ ਰਹਿੰਦੇ ਆ, ਤੇ ਫਿਰ ਉਹ ਕੱਲ੍ਹ ਨੂੰ ਬੀਜੇ ਜਾਣਗੇ। ਦੇਖਦੇ ਆ, ਕਿਉਂਕਿ ਉਹ ਕਣਕ ਛਾਨਣ ਵਾਲੀ ਆ 327, ਤੇ ਮੇਸੀ ਉਹਨਾਂ ਨੇ ਵੱਧ ਇਹ ਛਾਣਤੀ ਸੀਗੀ। ਮੈਂ ਕਿਹਾ 2 ਕਿੱਲੇ ਉਹਦੇ 327 ਦਾ ਬੀਜ ਪਿਆ ਆਪਣੇ ਕੋਲੇ, ਤੇ ਉਹਨੂੰ ਬੀਜਦੇ ਆ ਫਿਰ 2 ਕਿੱਲੇ। ਐਵਰੇਜ ਉਹਦੀ ਪਿਛਲੇ ਸਾਲ ਸਹੀ ਨਹੀਂ ਲੱਗੀ ਆਪਾਂ ਨੂੰ, ਤੇ ਐਤਕੀਂ ਨਿਕਲ ਜੂਗੀ ਵੀ 303 ਨਾਲ ਫਰਕ ਲੱਗਦਾ ਉਹਦਾ ਜਾਂ ਨਹੀਂ।
ਆ ਗਏ ਮੋਟਰ ਤੇ ਇੱਧਰ ਤੇ ਲੱਗਿਆ ਵੀ ਰੇਹ ਪਾਉਣ ਦੁਬਾਰਾ। ਤੇ ਇਹ ਕਣਕ ਲੱਗਿਆ 327 ਬੀਜਣ। ਪਹਿਲਾਂ ਸਕੀਮ ਹੈ ਨਹੀਂ ਸੀਗੀ। ਕੀ ਐ ਚ ਰੇਹ ਆ? ਪਾ ਦੇ, ਪਾ ਦੇ। ਤੇ ਦਵਾਈ ਲਾ ਲਈ ਐ। ਤੇ ਇਹਦਾ 303 ਆ, ਥੋੜ੍ਹਾ ਜਿਹਾ ਦਾਣਾ ਮੋਟਾ ਵਾ, ਜਿਵੇਂ 826 ਦਾ ਆਪਾਂ ਕਹਿ ਦਿੰਦੇ ਨਾ ਵੀ ਮੋਟਾ ਵਾ ਥੋੜ੍ਹਾ ਜਿਹਾ। ਤੇ ਦਵਾਈ ਲਾ ਕੇ ਐਕਸਰ ਕਰਤੀ ਐ ਪੂਰੀ। ਤੇ ਇਹ ਜਿਹੜੇ 2 ਕਿੱਲੇ ਇੱਥੇ ਘਰ ਕੋਲੇ ਆ, ਇਹ ਬੀਜਣੇ ਆ। ਤੇ ਕਰਦੇ ਆ ਕੰਮ ਸਟਾਰਟ ਫਿਰ। ਧੂੰਆਂ ਜਿਹਾ ਫੇਰ ਹੋ ਗਿਆ ਪੂਰਾ। ਧੂੰਏਂ ਨੇ ਤਾਂ ਬਸ ਕਰਾਤੀ ਅੱਜ, ਅੱਖਾਂ 'ਚ ਲੜਨ ਲੱਗ ਗਿਆ ਪੂਰਾ। ਤੇ ਇੱਧਰ ਸਹਿ ਸਾਹਿਬ ਹੋਣੀ ਆਏ ਸੀ ਨਾਲ ਤੇ ਲੱਗੇ ਹੋਏ ਹੈਲਤਾਂ ਕਰਨ। ਮੇਸੀ ਤੇ ਬਾਬੂਆ ਲੱਗੇ ਦੀਵਾਲੀ ਮਨਾਉਣ। ਅਰਜਨ ਲੱਗਿਆ ਦੀਵਾਲੀ ਦੀ ਤਿਆਰੀ ਕਰਨ। ਬਾਬੂਆ ਠੀਕ ਆ, ਅੱਜ ਤਾਂ ਨਹੀਂ ਰੁੱਸਿਆ?
ना, यही ना कहता है जे ये कित्थे गया।
ਅੱਛਾ, ਦੇਖ ਲਿਆ ਉਹਨੇ?
हाँ, वो कहा जे काम वाला में यही जा था, लेके ना आया।
ਦੇਖਿਆ? ਅੱਛਾ।
हाँ, तो यही के कहे जे हम बांट के बना लो।
चलो। ये क्या, आज क्या है?
चांदनी।
क्या है आज?
चांदनी।
चांदनी?
हाँ।
ठीक है।
एगो दिया है, छत पर बरता है।
तो पटाखा लाया कि नहीं आज?
ना, हमरा सब ना आता है।
तेरे को नहीं जलाना आता? तू भी जला एक। उसके नजदीक कर दे ऐसे, हाँ, चारों इकट्ठा कर दे। ओए, इसको, उसको पास रख। हाँ।
इधर ना।
ਚੁੰਝ नीचे कर दे ਉਹਦਾ।
ये भिंजल हो।
चल, बाहर रख दे, हो जाएगा। पास में रख दे, लगा के रख उसको, फिर पकड़ेगा। चल, हो गया। ਆ ਗਏ ਸੀ ਘਰੇ, ਕਣਕ ਬੀਜਿਆ ਤੇ ਕਾਕੇ ਦੀ ਡਿਊਟੀ ਸੀ ਅੱਜ ਨਾਲ ਪੂਰੀ, ਤੇ ਦੀਪਮਾਲਾ ਕੀਤੀ ਪਈ ਆ ਪੂਰੀ। ਤੇ ਬਾਕੀ ਅੱਜ ਬਾਪੂ ਜੀ ਦਾ ਸੀਗਾ ਬਰਥਡੇ, ਤੇ ਉਹ ਵੀ ਮਨਾਉਂਦੇ ਆ ਫਿਰ। ਤੇ ਇੱਧਰ ਸਹਿ ਸਾਹਿਬ ਹੋਣੀ ਲੱਗੇ ਗੁਰਪੁਰਬ ਮਨਾਉਣ। ਹੋਰ ਫਿਰ ਕਿਵੇਂ ਰਿਹਾ ਦਿਨ ਅੱਜ?
ਵਧੀਆ ਵੀਰੇ, ਬਹੁਤ ਵਧੀਆ।
ਗੁੱਡ?
ਹਾਂ, ਵਧੀਆ।
ਕਿੰਨੀ ਛੁੱਟੀ ਹੈ ਫਿਰ ਹੁਣ? ਦਿਨੇ ਵੀ ਤੈਨੂੰ ਮੈਂ ਪੁੱਛਿਆ ਸੀ, ਦੁਬਾਰਾ ਪੁੱਛਣ ਲੱਗਿਆ ਹੁਣ।
ਵੀਰੇ ਤੇਰੇ ਕੋਲੇ ਹੋਰ। ਕੱਲ੍ਹ ਤੋਂ ਤੇਰੇ ਕੋਲੇ ਹੋਰ ਵੀਰੇ।
ਠੀਕ ਆ।
ਕੀ ਕਰਨਾ ਮੈਨੂੰ ਨਹੀਂ ਪਤਾ।
ਕਿੰਨੇ ਵਾਰੀ ਤੁਸੀਂ ਕੱਟਿਆ ਬਾਬਾ ਜੀ?
ਮੈਂ ਭੁੱਲ ਜਾਂਦਾ, ਮੈਨੂੰ ਹੁਣ ਯਾਦ ਨਹੀਂ।
ਕਿੰਨੇ ਸਾਲ ਹੋ ਗਏ ਬਾਪੂ ਜੀ?
92 ਪੂਰੇ ਹੋ ਗਏ।
ਪੂਰੇ ਹੋ ਗਏ?
92 ਕਿੰਨੇ ਹੁੰਦਾ?
ਤੇ ਬਾਪੂ ਜੀ ਨੂੰ ਫੌਜ ਵਾਲਾ ਵੀ ਮਿਲ ਗਿਆ, ਉਹ 90 ਪਲੱਸ ਵਾਲਾ।
ਹਾਂ।
ਤੇ ਪੀਂਦੇ ਹੈ ਨਹੀਂ ਬਾਪੂ ਜੀ, ਬੋਤਲ ਵਧਾ ਤੀ ਉਹਨਾਂ ਨੇ। ਬਾਪੂ ਜੀ ਮਾਰ ਦਿਓ ਫੂਕ ਫਿਰ, ਕਰ ਦਿਓ ਚਾਲੂ।
ਫੂਕ ਮਾਰ ਕੇ ਕੱਟ ਦੋ।
ਉਹ ਤੂੰ ਹੈਲਪ ਕਰਾਓ ਨਾਲ, ਹੈਲਪ ਕਰ ਦਿਓ ਨਾਲ, ਚੱਲ।
Happy birthday to you.
Happy birthday.
ਚਲੋ ਵੀ ਕੱਟੋ ਵੀ, ਪਾਓ ਪਲੇਟਾਂ 'ਚ।
ਬਾਪੂ ਜੀ ਨੂੰ ਖਵਾ ਦੋ ਪਹਿਲਾਂ, ਸਾਈਡ ਤੇ ਕਰ ਲਓ।
ਚੱਲਦੇ ਤਾਂ ਮਾੜੇ ਜੇ ਯਾਰ, ਮਾੜੇ ਜਿਹੇ ਚੱਲਦੇ ਆ ਤੁਹਾਡੇ। ਧੂੰਆਂ ਤਾਂ ਪਹਿਲਾਂ ਹੀ ਇੰਨਾ ਵਾ ਹੈ। ਤੇਰਾ ਨਾ ਮੂੰਹ ਉੱਡਣਾ ਦੇ ਲਾ ਫਿਰ, ਪਟਕਾ ਲੱਭਣਾ ਨਹੀਂ ਬਾਅਦ ਚ, ਪਟਕਾ ਨਹੀਂ ਲੱਭਣਾ ਤੇਰਾ ਬਾਅਦ ਚ।
ਭੂਤ ਖਿੱਚ ਕੇ ਲੈ ਗਿਆ ਸੀ ਭੂਤ ਬੰਗਲੇ ਚ।
ਹੋਰ ਨਹੀਂ ਗੱਲ ਯਾਰ ਤੇਰੀ। ਮੋਮਬੱਤੀ ਲਾਓ ਤਾਂ ਸੀਖਾਂ ਵਜਾਈ ਜਾਂਦੇ ਆ।
ਆ ਚੱਲ ਪਿਆ।
ਉਹਨੇ ਪਹਿਲਾਂ ਚਲਾਤਾ। ਆਹ ਤਾਂ ਵੈਰੀ ਗੁੱਡ ਆ ਬਈ ਤੇਰੀ ਸਾਹਿਬ, ਇਹਨੇ ਤਾਂ ਪੂਰਾ ਜ਼ੋਰ ਲਾਤਾ। ਪੂਰੀ ਗੁੱਡ ਆ ਯਾਰ ਤੇਰੀ ਤਾਂ।